ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਦੇਖਦੇ ਪਏ Facts With JC। ਤੁਹਾਨੂੰ ਬੇਨਤੀ ਹੁੰਦੀ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਜਾਓ, ਤਾਂ ਕਿ ਤੁਹਾਡੇ ਕੋਲ ਜਿਹੜੀਆਂ ਸਾਡੀਆਂ ਖਬਰਾਂ ਨੇ, ਉਹ ਵੱਖੋ ਵੱਖ ਜਿਹੜੀਆਂ ਤੁਹਾਡੇ ਕੋਲ ਪਹੁੰਚਦੀਆਂ ਰਹਿਣ। ਅੱਜ ਵੀ ਸਾਡੇ ਕੋਲ ਬਹੁਤ ਵਾਧੂ ਖਬਰਾਂ ਨੇ, ਤੁਹਾਡੇ ਸਾਹਮਣੇ ਰੱਖਦੇ ਹਾਂ। ਕੱਲ੍ਹ 31 ਅਕਤੂਬਰ ਸੀ ਤੇ ਤੁਹਾਨੂੰ ਪਤਾ ਕਿ Canada ਦੇ ਵਿੱਚ ਜਿਹੜਾ ਉਹ Ottawa ਤੇ Vancouver ਤੇ ਆਪਣੇ Toronto ਦੇ ਜਿਹੜੇ ਆਪਣਾ ਹਿੰਦੁਸਤਾਨ ਦੇ ਅੱਤਵਾਦ ਖਾਨੇ ਨੇ, ਉਹਨਾਂ ਦੇ ਸਾਹਮਣੇ ਜਿਹੜਾ ਸਿੰਘਾਂ ਨੇ ਭਰਪੂਰ ਜਿਹੜਾ ਸੀ ਵੱਧ ਚੜ੍ਹ ਕੇ ਉੱਥੇ ਇਹਤਜਾਜ ਕੀਤਾ, ਉਹਨੂੰ ਪਿਕਟ ਲਾਈਆਂ, ਸੇਜ ਲਈ, ਸੀਜ ਕੀਤਾ ਪੂਰੇ ਕੌਂਸਲ ਖਾਨੇ ਨੂੰ ਤੇ ਸਾਰਾ ਦਿਨ ਕੌਂਸਲ ਖਾਨਾ ਜਿਹੜਾ ਸੀ ਉਹ ਤਕਰੀਬਨ ਬੰਦ ਰਿਹਾ। ਤੇ ਜਿਹੜਾ ਉਹਨਾਂ ਦਾ ਆਪਣਾ ਹੈ ਵੇ Dinesh Patnaik, ਉਹਨੂੰ ਜਿਹੜਾ ਸੀ ਉਹ ਕੈਨੇਡੀਅਨ ਪੁਲਿਸ ਦੀ ਜਿਹੜੀ ਪ੍ਰੋਟੈਕਸ਼ਨ ਹੈ, ਉਹ ਤੁਹਾਡੇ ਸਾਹਮਣੇ ਲੈਂਦਾ ਨਜ਼ਰ ਆਇਆ, ਉਹਨੂੰ ਉੱਥੇ ਉਹਦੇ 'ਚ ਰੱਖਿਆ। ਅੱਜ ਤੁਹਾਡੇ ਹਵਾਲੇ ਨਾਲ ਬਹੁਤ ਸਾਰੀਆਂ ਚੀਜ਼ਾਂ ਸਾਂਝੀਆਂ ਕਰਨੀਆਂ, ਖਾਸ ਤੌਰ ਤੇ Vancouver ਦਾ ਜਿਹੜਾ ਕੌਂਸਲ ਖਾਨਾ ਹੈ, ਉਹਦੇ ਬਾਰੇ ਸਾਡੇ ਕੋਲ ਇੱਕ ਬ੍ਰੇਕਿੰਗnews ਆਈ ਸੀ ਕੱਲ੍ਹ ਥੋੜ੍ਹਾ ਜਿਹਾ। ਕੱਲ੍ਹ ਚੂੰਕਿ ਅਸੀਂ ਲਾਈਵ ਕਵਰੇਜ ਕਰਦੇ ਪਏ ਸੀ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਜ਼ਿਕਰ ਕੀਤਾ ਉਹਦਾ, ਤੁਹਾਨੂੰ ਦਿਖਾਇਆ ਮੈਂ ਵੀਡੀਓ। ਅੱਜ ਜ਼ਰਾ ਉਹਦੀ ਜ਼ਰਾ ਤਫਸੀਲ ਦੇ ਨਾਲ ਗੱਲ ਕਰਾਂਗੇ। ਉਸ ਤੋਂ ਬਾਅਦ ਅਮਿਤਾਭਬਚਨ ਦੀ ਸਿਕਿਉਰਿਟੀ ਦੇ ਮਸਲੇ ਪੈਦਾ ਹੋ ਗਏ ਨੇ, ਉਹਦੇ 'ਚ ਵੀ ਉਹਦੀ ਵੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਰ ਦਿਲਜੀਤਦੋਸਾਂਝ, ਉਹਦੇ ਹਵਾਲੇ ਨਾਲ ਇੱਕ Sikhs for Justice ਨੇ ਜਿਹੜੀ ਕਾਲ ਦਿੱਤੀ ਸੀ, ਉਹਦਾ ਸਰਵੇ ਇੱਕ ਹੋਇਆ, ਉਹਦਾ ਸਰਵੇ ਵੀ ਤੁਹਾਡੇ ਸਾਹਮਣੇ ਰੱਖਾਂਗੇ। ਉਸ ਤੋਂ ਬਾਅਦ ਜਿਹੜੀ ਆਪਣਾ ਅਮਰੀਕੀ ਕਾਂਗਰਸ ਹੈ, ਇਹ ਬਹੁਤ ਵੱਡੀ ਪੇਸ਼ਰਫਤ ਹੋਈ ਹੈ, ਇੱਕ ਬਹੁਤ ਵੱਡੇ ਪੱਧਰ ਤੇ ਜਿਹੜਾ ਇਹਦੀ ਇੱਕ ਪੇਸ਼ਰਫਤ ਸਾਹਮਣੇ ਆ ਰਹੀ ਹੈ, ਜਿਹੜੀ ਕਿ ਪੂਰੀ Sikh ਸਾਂਝ ਦੀ ਆਪਣਾ ਕਾਮਯਾਬੀ ਹੈ। ਖਾਸ ਤੌਰ ਤੇ ਸਰਦਾਰ Gurpatwant Singh Pannun ਹੋਰਾਂ ਨੇ ਇਹਦੇ 'ਚ ਬਹੁਤ ਵੱਡਾ ਯੋਗਦਾਨ ਦਿੱਤਾ। ਫਿਰ ਸਰਦਾਰ ਬਖਸ਼ੀਸ਼ ਸਿੰਘ ਹੋਰੀਂ, ਉਹਨਾਂ ਨੂੰ ਵੀ ਕ੍ਰੈਡਿਟ ਦੇਣਾ ਚਾਹੀਦਾ। ਬਾਕੀ Sikhs for Justice ਦੇ ਜਿੰਨੇ ਲੋਕ ਨੇ, ਸਾਰਿਆਂ ਨੂੰ ਕ੍ਰੈਡਿਟ ਬਣਦਾ ਹੈ ਕਿ ਉਹ ਜਿਹੜਾ ਅਮਰੀਕਾ ਦੇ ਆਪਣਾ ਕਾਂਗਰਸ ਤੱਕ ਜਿਹੜੀ ਉਹਨਾਂ ਦੀ ਪਹੁੰਚ ਹੋਈ ਹੈ ਤੇ ਕਾਂਗਰਸ ਨੇ ਇੱਕ Resolution ਜਿਹੜੀ ਉਹ ਅਡਾਪਟ ਕੀਤੀ ਹੈ, ਆਪਣਾ ਮੁਤਾਰਫ ਕਰਵਾਈ, ਉੱਥੇ ਇੰਟਰੋਡਿਊਸ ਕਰਾਈ ਹੈ। ਮੈਂ ਤੁਹਾਡੇ ਸਾਹਮਣੇ ਰੱਖਾਂਗਾ, ਜਿਹਦੇ ਤੋਂ ਵਿੱਚ ਜਿਹੜਾ ਉਹ Sikh ਨੂੰ ਜਿਹੜਾ 84 ਤੋਂ ਬਾਅਦ ਹੋਇਆ Sikh ਜੈਨੋਸਾਈਡ, ਉਹਨੂੰ ਜਿਹੜਾ ਆਪਣਾ ਜੈਨੋਸਾਈਡ ਕਹਿਣ ਦਾ ਜਿਹੜਾ ਆਪਣਾ ਮੁੱਦਾ ਰੱਖਿਆ ਗਿਆ ਸਾਹਮਣੇ। ਇਹ ਕਾਂਗਰਸ ਦੀ ਜਿਹੜੀ ਕਰਾਰਦਾਦ Resolution ਹੈ, ਇਹਦਾ ਕੀ ਨੰਬਰ ਹੈ, ਇਹ ਵੀ ਤੁਹਾਡੇ ਸਾਹਮਣੇ ਮੈਂ ਰੱਖਾਂਗਾ। ਉਸ ਤੋਂ ਬਾਅਦ ਇਹ ਜਿਹੜਾ ਇਹ ਕੁਝ ਦਿਲਜੀਤਦੋਸਾਂਝ ਦੇ ਇੱਕ ਬੰਦਾ ਹੈ, ਐਚ.ਐਸ. ਫੂਲਕਾ ਦੇ ਨਾਮ ਤੋਂ ਇੱਕ ਵਕੀਲ ਹੈਗਾ, ਉਹਨੇ ਜਿਹੜਾ ਆਪਣਾ ਉਹ ਦਿਲਜੀਤਦੋਸਾਂਝ ਦੀ ਸਾਈਡ ਵਰਤੀ ਹੈ ਤੇ ਉਹਦੇ ਤੇ ਵੀ Sikhs for Justice ਨੇ ਜਿਹੜਾ ਆਪਣਾ ਇਹ ਕੀ ਕਹਿੰਦੇ ਨੇ ਵਿਰੋਧ ਕੀਤਾ ਉਹਦਾ। ਇਹ ਬੰਦਾ ਕੌਣ ਹੈਗਾ, ਇਹ ਫੂਲਕਾ ਜਿਹੜਾ, ਇਹ ਬੰਦਾ ਕੌਣ ਹੈ, ਇਹਦੀ ਵੀ ਥੋੜ੍ਹੀ ਜਿਹੀ ਤੁਹਾਡੀ ਜਾਣਕਾਰੀ ਤੁਹਾਡੇ ਸਾਹਮਣੇ ਰੱਖਾਂਗੇ। ਅਸੀਂ ਵੀ ਜ਼ਰਾ ਥੋੜ੍ਹਾ ਜਿਹਾ ਇਹਦੇ ਨਾਲ ਸੰਪਰਕ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੇ ਆਪਣਾ ਜਿਹੜਾ ਨੰਬਰ ਦਿੱਤਾ ਹੋਇਆ ਤੇ ਵੈਬਸਾਈਟ ਦੇ ਉੱਤੇ, ਉਹ ਝੂਠਾ ਨਿਕਲਿਆ। ਉਹ ਆਪਣਾ ਉਹ ਨੰਬਰ ਜਨਾਬ ਜਦੋਂ ਫੋਨ ਕਰਦੇ ਆ ਉਹਦੇ ਤੇ, ਤੇ ਉਹ ਕਹਿੰਦਾ ਜਨਾਬ ਨੰਬਰ ਐਗਜ਼ਿਸਟ ਹੀ ਨਹੀਂ ਕਰਦਾ। ਇਹਨੇ ਆਪਣੇ ਰਾਬਤੇ ਵਾਸਤੇ ਜਿਹੜਾ ਫੂਲਕਾ ਜੀ ਨੰਬਰ ਦਿੱਤਾ। ਇਹ ਬੰਦਾ ਕੌਣ ਹੈ, ਇਹ ਵੀ ਤੁਹਾਡੇ ਸਾਹਮਣੇ ਮੈਂ ਰੱਖਾਂਗਾ, ਇਹ ਵੀ ਖਬਰ ਸਾਡੇ ਕੋਲ ਹੈਗੀ। ਦੂਜਾ, CBC ਨੇ ਇੱਕ ਸਟੋਰੀ ਛਾਪੀ ਹੈ, ਨਿੱਕੇ ਨਿਖਿਲ ਗੁਪਤਾ ਜਿਹੜਾ ਸਰਦਾਰ Gurpatwant Singh Pannun ਹੋਰਾਂ ਦਾ ਜਿਹੜਾ ਕੇਸ ਹੈ, ਉਹ ਡਿਲੇ ਕਰਨ ਦੀ ਕਿਸ ਤਰ੍ਹਾਂ ਕੋਸ਼ਿਸ਼ ਵਰਤ ਰਿਹਾ, ਉਹ ਵੀ ਤੁਹਾਡੇ ਸਾਹਮਣੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ CBC ਨੇ ਪੂਰੀ ਸਟੋਰੀ ਛਾਪੀ। ਇਹ ਚਾਹੇ ਥੋੜ੍ਹੀ ਖਬਰਾਂ ਨੇ, ਸ਼ੁਰੂ ਕਰਨੇ ਆ ਵੱਖੋ ਵੱਖ ਕਰਕੇ। ਅੱਛਾ ਜੀ, ਹੁਣ ਜਿਹੜੀ ਗੱਲ ਹੈ ਕਿ ਕੱਲ੍ਹ ਜਦੋਂ ਆਪਣਾ ਇਹ Protest ਹੋਇਆ ਇੱਥੇ Vancouver ਦੇ ਸਾਹਮਣੇ, ਭਾਈ ਮਨਜਿੰਦਰ ਸਿੰਘ, ਭਾਈ ਆਪਣਾ ਨਰਿੰਦਰ ਸਿੰਘ ਜਦੋਂ ਉੱਥੇ ਲੋਕਾਂ ਨੂੰ, ਸਿੰਘਾਂ ਨੂੰ ਲੈ ਕੇ ਗਏ ਤੇ ਤੁਹਾਨੂੰ ਪੂਰਾ ਅਸੀਂ ਉਹਨਾਂ ਦੇ ਨਾਲ ਲਾਈਵ ਕਵਰੇਜ ਕੱਲ੍ਹ ਕੀਤੀ। ਐਸੇ ਆਪਣਾ ਚੈਨਲ ਦੇ ਉੱਤੇ ਵੀਡੀਓ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ। ਉੱਥੇ ਜਦੋਂ ਗਏ, ਜਾ ਕੇ ਜਦੋਂ ਚੈੱਕ ਕੀਤਾ ਤੇ ਉੱਥੇ ਜਿਹੜਾ ਇਹ ਇਹਨਾਂ ਦਾ ਜਿਹੜਾ ਟੈਰਰ ਖਾਨਾ ਹੈ, ਜਿਹੜਾ ਅੱਤਵਾਦ ਖਾਨਾ, ਜਿਹੜਾ ਜਿਹਨੂੰ ਕੌਂਸਲ ਖਾਨਾ ਕਹਿੰਦੇ ਨੇ Vancouver ਦਾ, ਉਹ ਜਿਹੜੀ ਬਿਲਡਿੰਗ ਹੈ ਉਹ ਉੱਥੋਂ ਬੰਦ ਹੋਣ ਲੱਗੀ ਹੈ। ਇਹ ਸਾਡੇ ਕੋਲ ਜਾਣਕਾਰੀ ਆਈ breakingnews ਤੌਰ ਤੇ ਕਿ ਇਹ ਜਿਹੜਾ ਹਿੰਦੁਸਤਾਨ ਹੈ, Vancouver ਵਾਲਾ ਕੌਂਸਲ ਖਾਨਾ ਜਿਹੜਾ ਉਹ ਬੰਦ ਕਰਨ ਲੱਗਾ, ਕਿਉਂਕਿ Vancouver ਦਾ ਕੌਂਸਲ ਖਾਨਾ ਜਿਹੜਾ ਉਹ ਐਸਾ ਕੌਂਸਲ ਖਾਨਾ ਹੈ ਜਿੱਥੋਂ ਸਾਰੀਆਂ BC ਦੇ ਵਿੱਚ ਜਿੰਨਾ ਕੁਝ Sikhs for Justice, ਜਿਹੜੀ ਭਾਈ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਸ਼ਹਾਦਤ ਹੋਈ, ਇਹਦੀ ਪਲੈਨਿੰਗ ਵੀ ਉੱਥੇ ਹੋਈ। ਉਸ ਤੋਂ ਪਹਿਲੇ 1985 ਵਿੱਚ ਜਿਹੜੀ ਏਅਰ India 182 ਦਾ ਜਿਹੜੀ ਆਪਣਾ ਕ੍ਰੈਸ਼ ਹੋਇਆ ਸੀ, ਉਹਦੀ ਸਾਰੀ ਪਲੈਨਿੰਗ ਵੀ ਇਸੇ Vancouver ਦੇ ਕੌਂਸਲ ਖਾਨੇ 'ਚ ਹੋਈ। ਉਸ ਤੋਂ ਬਾਅਦ ਜਿਹੜਾ ਭਾਈ ਹੈ ਸੱਜਣ ਸਿੰਘ ਮਰਿਆ, ਇਹਦੀ ਵੀ ਪਲੈਨਿੰਗ ਉੱਥੇ। ਜਿੰਨਾ ਵੀ ਬਿਸ਼ਨੋਈ ਗੈਂਗ ਦਾ ਪੂਰਾ ਜਿਹੜਾ ਬਕਾਇਦਾ ਕਹਿ ਲਓ ਕਿ ਅੱਡਾ ਹੈਗਾ, ਬਿਸ਼ਨੋਈ ਗੈਂਗ ਜਿਹੜਾ BC ਵਿੱਚ ਜਿਹੜੇ ਕੰਮ ਕਰਾ ਰਿਹਾ, ਜਿਹੜੀ ਦਹਿਸ਼ਤਗਰਦੀ, ਐਕਸਟੋਰਸ਼ਨ ਦੇ ਮਾਮਲਾ ਚੱਲਦੇ ਪਏ ਨੇ ਸਿਰਫ ਸਿੱਖਾਂ ਨੂੰ ਅੰਡਰਮਾਈਨ ਕਰਨ ਵਾਸਤੇ, ਤੇ Canada ਦੇ ਖਿਲਾਫ ਜਿਹੜਾ ਇਹਨਾਂ ਨੇ ਮੋਰਚਾ ਖੋਲ੍ਹਿਆ ਹੋਇਆ ਹਿੰਦੁਸਤਾਨ ਦੀ ਸਰਕਾਰ ਨੇ ਵਾਇਆ ਬਿਸ਼ਨੋਈ ਗੈਂਗ, ਉਹਦਾ ਜਿਹੜਾ ਪਲਾਟ ਹੈ, ਜਿਹੜਾ ਅੱਡਾ ਹੈ, ਉਹ Vancouver ਦਾ ਕੌਂਸਲ ਖਾਨਾ ਹੈ। ਹੁਣ ਖਬਰ ਆਈ ਹੈ ਕਿ ਜਨਾਬ ਜੀ Vancouver ਦਾ ਕੌਂਸਲ ਖਾਨਾ ਜਿਹੜੀ ਇਮਾਰਤ ਹੈ ਉਹ ਖਾਲੀ ਕਰਾਈ ਜਾ ਰਹੀ ਹੈ। ਉਹਦੇ ਵਿੱਚ ਸਰ ਜੀ ਜਾਣਕਾਰੀ ਹੈਗੀ ਹੈ ਕਿ ਉਹ ਕਿਹਨੇ ਖਾਲੀ ਕਰਾਈ, ਕਿਆ ਉਹਦੇ ਹਵਾਲੇ ਨਾਲ ਇਹ ਬਹੁਤ ਜ਼ਿਆਦਾ ਤੰਗ ਸੀ ਉੱਥੋਂ। ਮੈਂ ਹਿੰਦੁਸਤਾਨ ਤੋਂ ਜਦੋਂ ਫਾਰਨ ਮਿਨਿਸਟਰੀ ਚੋਂ ਜਿਹੜੀ ਜਾਣਕਾਰੀ ਲਈ, ਮੈਂ ਕਿਹਾ ਜੀ ਕੀ ਹੋਇਆ, ਉਹ ਬੰਦ ਕਰਨ ਲੱਗੇ, ਉਹ ਥੱਕ ਗਏ, ਰੱਜ ਗਏ, ਬਸ ਰੱਜ ਗਏ? ਉਹਨਾਂ ਨੇ ਕਿਹਾ ਜੀ ਨਹੀਂ, ਸਟ੍ਰੈਟਜੀ ਬਦਲਣ ਲੱਗੇ ਆ। ਉੱਥੇ ਕਹਿੰਦਾ ਜੀ ਕਿ ਬਹੁਤ ਜ਼ਿਆਦਾ ਜਿਹੜੇ Sikh ਸਨ, Sikh ਐਕਟਿਵਿਸਟ ਸੀ, ਉਹਨਾਂ ਨੇ ਤੇ ਹਰ ਮਹੀਨੇ ਦੀ 18 ਤਰੀਕ ਨੂੰ ਉੱਥੇ ਜਾ ਕੇ ਤੇ ਉਹ ਮੱਲ ਲੈਂਦੇ ਜਗ੍ਹਾ, ਤੇ ਸਾਡੇ ਉੱਥੇ ਜਿਹੜੇ ਸਾਰਾ ਸਰਵਿਸਿਜ਼ ਆ ਉਹ ਮੁਤਾਸਰ ਹੁੰਦੀਆਂ, ਉਹ ਪੂਰੀ ਸਟਰੀਟ ਬੰਦ ਕਰ ਦਿੰਦੀ ਹੈ ਪੁਲਿਸ, ਪੁਲਿਸ ਉਹਨਾਂ ਨੂੰ ਪ੍ਰੋਟੈਕਟ ਕਰਦੀ ਹੈ ਸਿੱਖਾਂ ਨੂੰ, Khalistan ਦੇ ਲੋਕਾਂ ਨੂੰ, ਤੇ ਜਨਾਬ ਸਾਡੇ ਵਾਸਤੇ ਬੜੇ ਮਸਾਇਲ ਪੈਦਾ ਹੁੰਦੇ ਨੇ। ਇਸ ਵਾਸਤੇ ਜਿਹੜਾ ਉਹ ਪਲਾਨ ਬੀ ਅਜੇ ਤੇ ਕੰਮ ਕਰ ਰਹੇ ਆ। ਪਲਾਨ ਬੀ ਉਹਨਾਂ ਨੇ ਸ਼ੇਅਰ ਨਹੀਂ ਕੀਤਾ। ਉਹਦੇ ਬਾਰੇ ਜਿਹੜੀ ਸਾਡੀ ਜਾਣਕਾਰੀ ਆ ਰਹੀ ਗਰਾਊਂਡ ਦੇ ਉੱਤੋਂ, Vancouver ਦੇ ਉੱਤੋਂ, ਉਹ ਇਹ ਹੈਗੀ ਆ ਕਿ ਸ਼ਾਇਦ ਇਸ ਕੌਂਸਲ ਖਾਨੇ ਨੂੰ, Vancouver ਵਾਲੇ ਕੌਂਸਲ ਖਾਨੇ ਨੂੰ ਸ਼ਾਇਦ ਕੋਈ ਸ਼ਹਿਰੋਂ ਬਾਹਰ ਕੱਢ ਦਿੱਤਾ ਜਾਏ, ਕੋਈ ਐਸੀ ਜਗ੍ਹਾ ਤੇ ਲੈ ਦਿੱਤਾ ਜਾਏ ਜਿੱਥੇ ਕੋਈ ਬਹੁਤ ਦੂਰ ਪਾਰ ਹੋਵੇ, ਤਾਂ ਕਿ ਉੱਥੇ ਜਿਹੜਾ ਰੁਕਾਵਟਾਂ ਨਾ ਪੈਣ, ਬਿਜ਼ਨਸ ਜਿਹੜੇ ਨੇ ਉਹ ਮੁਤਾਸਰ ਨਾ ਹੋਣ, ਕਿਉਂਕਿ ਸਾਰੇ ਲੋਕ ਤੰਗ ਨੇ। ਜਿਹੜੇ ਉਹ ਸਟਰੀਟ ਦੇ ਉੱਤੇ ਜਿਹੜੇ ਬਿਜ਼ਨਸ ਨੇ ਉਹ ਵੀ ਤੰਗ ਨੇ ਸਾਰੇ। ਇਹ ਤੁਸੀਂ ਦੇਖ ਰਹੇ ਹੋ ਕਿ ਉਹ ਬਿਲਡਿੰਗ ਜਦੋਂ ਹੁਣ ਇਹਨਾਂ ਨੇ ਆਪਣਾ ਉਹ ਕਹਿ ਦਿੱਤਾ ਹੈ, ਇਹਨਾਂ ਨੇ ਯਾਨੀ ਕਿ ਹਿੰਦੁਸਤਾਨ ਦੇ ਕੌਂਸਲ ਖਾਨੇ ਨੇ ਬਿਲਡਿੰਗ ਵਾਲਿਆਂ ਨੂੰ ਆਗਾਹ ਕਰ ਦਿੱਤਾ ਜੀ ਕਿ ਅਸੀਂ ਜਿਹੜੀ ਇਸ ਮਹੀਨੇ ਦੇ ਆਖਰ ਦੇ ਉੱਤੇ ਬਿਲਡਿੰਗ ਛੱਡ ਜਾਣੀ ਹੈ, ਤੁਸੀਂ ਇਹ ਬਿਲਡਿੰਗ ਜਿਹੜੀ ਤੁਸੀਂ ਅੱਗੇ ਕਿਰਾਏ ਤੇ ਚੜ੍ਹਾ ਦਿਓ। ਤੇ ਬਿਲਡਿੰਗ ਜਿਹਨਾਂ ਦੀ ਹੈਗੀ ਹੈ, ਜਿਹੜਾ ਲੈਂਡ ਓਨਰ ਹੈ, ਜਿਹੜਾ ਲੈਂਡਲੋਰਡ ਹੈ ਇਹਦਾ, ਜਿਹੜਾ ਇਹਦਾ ਕਿਰਾਏ ਤੇ ਚੜ੍ਹਾਉਂਦਾ, ਲੀਜ਼ ਕਰਦਾ, ਉਹਨੇ ਬਾਹਰ ਜਿਹੜਾ ਆਪਣਾ ਉਹ ਉਹਨੇ ਲਾ ਦਿੱਤਾ ਹੈ ਇਸ਼ਤਿਹਾਰ ਲਾ ਦਿੱਤਾ ਹੈ, ਬਾਹਰ ਨੋਟਿਸ ਲਾ ਦਿੱਤਾ ਹੈ ਕਿ ਜੀ ਕਿ ਇਹ ਬਿਲਡਿੰਗ ਜਿਹੜੀ Vancouver ਵਾਲੀ ਹੈ, ਇਹ ਹੁਣ ਲੀਜ਼ ਵਾਸਤੇ ਦਸਤਿਆਬ ਹੈ ਤੇ ਇਹ Khalistan ਦਾ ਜਿਹੜਾ ਸਫਾਰਤਖਾਨੇ ਵਾਸਤੇ ਵੀ ਲਈ ਜਾ ਸਕਦੀ ਹੈ। ਸਿੰਬੋਲਿਕ ਚੀਜ਼ ਹੈ ਤਾਂ ਕਿ ਕਬਜ਼ੇ ਦੀ ਇੱਕ ਤੱਕ ਹੋਵੇ ਜੀ ਕਿ Khalistan ਨੇ ਹੁਣ ਕਬਜ਼ਾ ਉੱਤੇ ਕਰ ਲਿੱਤਾ ਹੈ, ਜਿੱਥੇ ਕਿ ਸਾਰੀ ਪਲੈਨਿੰਗਾਂ ਜਿਹੜੀਆਂ ਮੰਦਭਾਗੇ ਕੰਮ ਹੁੰਦੇ ਸੀ, Khalistan ਜਾ ਕੇ ਉੱਥੋਂ ਚੰਗਾ ਕੰਮ ਕਰ ਸਕਦੀ। ਇਹ ਤੁਹਾਡੇ ਨਾਲ ਖਬਰ ਸਾਂਝੀ ਕਰਨੀ ਸੀ। ਇਹ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹ ਤੇ ਨਜ਼ਰ ਰੱਖਦੇ ਹਾਂ ਕਿ ਇਹ ਬਿਲਡਿੰਗ ਕਿੱਥੇ ਜਾਂਦੀ ਹੈ, ਇਹ ਕੌਂਸਲਖਾਨਾ ਹੁਣ ਮੁਸਤਕਿਲ ਬੰਦ ਹੋਣਾ ਜਾਂ ਫਿਰ ਇਹ ਵਕਤੀ ਤੌਰ ਤੇ ਬੰਦ ਕੀਤਾ ਇਹਨਾਂ ਨੇ। ਇਹ ਵੀ ਸੰਭਾਵਨਾ ਹੈ, ਇਹ ਵੀ ਜਾਣਕਾਰੀਆਂ ਹੈ ਕਿ ਇਹ ਸ਼ਾਇਦ Vancouver ਵਾਲਾ ਕੌਂਸਲਖਾਨਾ ਮੁਸਤਕਿਲ ਹੀ ਬੰਦ ਕਰ ਦੇਣ ਤੇ ਇਹ ਸਾਰਾ ਜਿਹੜਾ ਇਹ ਕਾਰੋਬਾਰ, ਇਹ ਕੰਮ ਜਿਹੜਾ ਇਹ ਉਧਰ ਲੈ ਆਉਣ ਸਾਰਾ Ottawa ਦੇ ਵਿੱਚ ਤੇ ਜਾਂ Toronto ਦੇ ਵਿੱਚ ਲੈ ਜਾਣ। ਲੇਕਿਨ ਇਹ ਬੰਦ ਹੋਣ ਦੇ ਚਾਂਸਸ ਵੀ ਨੇ ਕਿਉਂਕਿ ਤੰਗ ਬਹੁਤ ਨੇ, ਕਿਉਂਕਿ ਤੰਗ ਬਹੁਤ ਨੇ। ਔਰ ਇਹ ਸਿੱਖਾਂ ਦੀ ਫਤਹ ਹੋਏਗੀ, Sikhs for Justice ਦੀ ਫਤਹ ਹੋਏਗੀ, Khalistan ਦੀ ਫਤਹ ਹੋਏਗੀ ਤੇ Gurpatwant Singh Pannun ਹੋਰਾਂ ਦੀ ਇਹ ਫਤਹ ਹੋਏਗੀ। ਮੋਰਚਾ ਫਤਹ ਉਹਨਾਂ ਨੇ ਕਰਨਾ ਹੈ। ਤੇ ਅਗਰ Vancouver ਵਾਲਾ ਬੰਦ ਹੁੰਦਾ ਹੈ, ਉਸ ਤੋਂ ਬਾਅਦ ਫਿਰ ਸਾਰਾ ਜਿਹੜਾ ਜ਼ੋਰ ਹੈ ਉਹ Ottawa ਦੇ ਵਿੱਚ ਲੱਗਣਾ, ਜਿੱਥੇ ਕਿ Dinesh Patnaik ਆਪ ਬਹਿੰਦਾ, ਜਿਹੜਾ ਕਿ ਸਾਰਾ ਮੁਖੀ ਹੈਗਾ ਇਹਨਾਂ ਦਾ। ਹੁਣ ਆਪਾਂ ਆਉਂਦੇ ਹਾਂ ਜੀ ਅੱਗੇ, ਇਹ ਕੀ ਕਹਿੰਦੇ ਨੇ ਇਹਦੇ ਵਾਲੇ ਪਾਸੇ, ਦਿਲਜੀਤ ਵਾਲੇ ਕਿਸੇ ਪਾਸੇ। ਦਿਲਜੀਤਦੋਸਾਂਝ ਦਾ ਤੁਹਾਨੂੰ ਪਤਾ ਹੈ ਕਿ ਜਿਹੜਾ ਕੰਮ ਹੋਇਆ, ਉਹਨੇ ਜਿਹੜੇ ਆਪਣਾ ਪੈਰ ਜਿਹੜੇ ਛੂਹੇ ਆਪਣਾ ਅਮਿਤਾਭਬਚਨ ਦੇ। ਦੇਖੋ, ਮੈਂ ਜ਼ਾਤੀ ਤੌਰ ਤੇ ਵੀ ਸਾਨੂੰ ਦਿਲਜੀਤ ਭਾਜੀ ਦੇ ਨਾਲ ਕੋਈ ਮਸਲਾ ਹੈ ਨਹੀਂ, ਉਹ ਅੱਛੇ ਸਿੰਗਰ ਨੇ, ਗਾਣੇ ਵੀ ਸੁਣੇ ਜਾਂਦੇ ਉਹਨਾਂ ਦੇ, ਫਿਲਮਾਂ ਵੀ ਦੇਖੀਆਂ ਜਾਂਦੀਆਂ। ਪਰ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਜਿਹੜਾ ਬੰਦਾ ਜਿੰਨਾ ਵੱਡਾ ਹੁੰਦਾ, ਜਿੱਡਾ ਬੰਦਾ ਪਪੂਲਰ ਹੁੰਦਾ, ਉਹਨੂੰ ਓਡਾ ਹੀ ਦੇਖ ਸੋਚ ਕੇ ਕਦਮ ਚੁੱਕਣਾ ਚਾਹੀਦਾ। ਉਹਨੂੰ ਚਾਹੀਦਾ ਸੀ ਕਿ ਅਕਤੂਬਰ ਤੇ ਨਵੰਬਰ ਦਾ ਮਹੀਨਾ ਉੱਤੋਂ ਆਇਆ, ਜਿਹਦੇ ਵਿੱਚ ਆਪਣਾ ਇਹ ਸਿੱਖਾਂ ਦਾ ਕਤਲੇਆਮ ਹੋਇਆ, ਜੈਨੋਸਾਈਡ ਹੋਇਆ, ਤੇ ਉਹ ਬੰਦਾ ਜਿਹਦੇ ਕਿ ਸ਼ਵਾਹਿਦ ਮੌਜੂਦ ਨੇ ਕਿ ਉਹਨੇ ਆਪਣਾ ਗਾਂਧੀ ਦੀ ਆਪਣਾ ਲਾਸ਼ ਦੇ ਉੱਤੇ ਖਲੋ ਕੇ ਖੂਨ ਦੇ ਬਦਲੇ ਖੂਨ ਦੀ ਗੱਲ ਕੀਤੀ, ਤੇ ਉਹਦੇ ਜਾ ਕੇ ਉਹਦੇ ਸ਼ੋਅ ਵਿੱਚ ਜਾਣਾ, ਫਿਲਮ ਦੀ ਮਸ਼ਹੂਰੀ ਵਾਸਤੇ ਜਾਣਾ, ਉਹਦੇ ਜਾ ਕੇ ਪੈਰ ਫੜਨੇ, ਇਹ ਥੋੜਾ ਜਿਹਾ ਜ਼ਰਾ ਜ਼ਿਆਦਾ ਹੋ ਗਿਆ। ਤੇ ਦਿਲਜੀਤ ਸਾਹਿਬ ਤੇ ਇਸ ਟਾਈਮ ਸਵਾਦ ਲੈ ਰਹੇ ਨੇ, ਉਹ ਕਹਿ ਰਹੇ ਨੇ ਠੀਕ ਹੈ, Controversy ਬਣੀ ਹੈ, ਮੇਰੀ ਭਾਈ ਜਿਹੜੀ 1985 ਫਿਲਮ ਜਿਹੜੀ ਇੱਕ ਭਾਈ ਜਸਵੰਤ ਸਿੰਘ ਖਾਲੜਾ ਤੇ ਆਏਗੀ, ਉਹ ਕਾਮਯਾਬ ਹੋ ਜਾਏਗੀ। ਪਰ ਇਹ ਵੇ ਕਿ ਬਾਕੀ ਜਿਨ੍ਹਾਂ ਦੇ ਬੰਦੇ ਮਰੇ ਨੇ, ਜਿਨ੍ਹਾਂ ਦੇ ਖਾਨਦਾਨ ਉਜੜੇ ਨੇ, ਜਿਨ੍ਹਾਂ ਦੀਆਂ ਫੈਮਲੀਆਂ, ਪਰਿਵਾਰਕ ਜਿਹੜੇ ਉਹ ਬਰਬਾਦ ਹੋ ਗਏ, ਬੱਚੇ ਯਤੀਮ ਹੋ ਗਏ ਉਸ ਜੈਨੋਸਾਈਡ ਦੇ ਵਿੱਚ, ਉਹਨਾਂ ਨੂੰ ਤਕਲੀਫ ਹੋਈ। ਬੀਬੀਆਂ ਸਾਹਮਣੇ ਤੁਸੀਂ ਬੀਬੀਆਂ ਦੀ ਗੱਲਾਂ ਸੁਣੀਆਂ, ਸਭ ਦੇ ਜਿਹੜੇ ਜ਼ਖਮ ਨੇ ਉਹ ਤਾਜ਼ਾ ਹੋ ਗਏ। ਤੇ ਭਾਈ ਦਿਲਜੀਤ ਜਿਹੜਾ ਉਹ ਆਪਣਾ ਮੁੰਡਾ ਹੈ। ਦੇਖੋ ਨਾ, ਜਦੋਂ ਪਿਛਲੀ ਵਾਰੀ Controversy ਪਈ ਸੀ ਫਿਲਮ ਦੀ ਤੇ ਪੂਰਾ Punjab ਇਹਦੇ ਨਾਲ ਖੜ ਗਿਆ, ਪੂਰਾ ਡਾਇਸਪੋਰਾ ਹਿੰਦੁਸਤਾਨ ਖੜ ਗਿਆ, ਪੂਰੇ ਡਾਇਸਪੋਰਾ ਦੇ ਜਿਹੜੇ Punjabi ਸੀ ਉਹ ਨਾਲ ਖੜ ਗਏ।
ਇਹੀ ਡਾਇਸਪੋਰਾ ਨੇ, ਸਿੱਖਾਂ ਨੇ ਉਹਦੀ ਫਿਲਮ ਦੇਖ ਕੇ ਬਾਹਰ ਜਿਹੜੀ Canada ਦੇ ਵਿੱਚ, UK ਦੇ ਵਿੱਚ, USA ਦੇ ਵਿੱਚ ਫਿਲਮ ਦੇਖ ਕੇ ਤੇ ਸਰਦਾਰ ਜੀ 3 ਜਿਹੜੀ ਸੀ ਉਹ ਕਾਮਯਾਬ ਕਰ ਦਿੱਤੀ, ਸੁਪਰ ਹਿੱਟ ਕਰ ਦਿੱਤੀ ਬਾਹਰ। ਹਿੰਦੁਸਤਾਨ ਵਿੱਚ ਰਿਲੀਜ਼ ਨਹੀਂ ਹੋਈ। ਇਹਨੇ ਕਿਹਾ ਜੀ ਕਿ ਕਿਉਂਕਿ ਜੰਗ ਹੋ ਰਹੀ ਹੈ ਤੇ ਪਾਕਿਸਤਾਨੀ ਅਦਾਕਾਰਾ ਹੈ ਉਹਦੇ ਵਿੱਚ ਹਾਨੀਆ ਆਮਰ ਹੈ, ਤੇ ਲਿਹਾਜ਼ਾ ਜਿਹੜੀ ਮੈਂ ਬਾਹਰ ਰਿਲੀਜ਼ ਕਰਾਂਗਾ, ਤੇ ਬਾਹਰ ਰਿਲੀਜ਼ ਕੀਤੀ ਤੇ ਇਹਨਾਂ ਸਿੰਘਾਂ ਨੇ ਫਿਲਮ ਦੇਖੀ ਸਾਰੀ। ਹੁਣ ਉਹੀ ਸਿੰਘ ਜਿਹੜੇ ਨੇ, ਕਮ ਸੇ ਕਮ ਤੈਨੂੰ ਦਿਲਜੀਤ ਨੂੰ ਥੋੜੀ ਜਿਹੀ ਇਹ ਸ਼ਰਮ ਤੇ ਚਾਹੀਦੀ ਸੀ ਕਿ ਜਿਹੜੇ ਸਿੰਘਾਂ ਨੇ ਤੈਨੂੰ 6 ਮਹੀਨੇ ਪਹਿਲੇ ਜਿਹੜੀ, 3 ਮਹੀਨੇ ਪਹਿਲੇ ਜਿਹੜੀ ਫਿਲਮ ਜਿਹੜੀ ਤੇਰੀ ਆਪਣਾ ਕਾਮਯਾਬ ਕਰਾਈ ਏ, ਤੂੰ ਉਹਨਾਂ ਦੇ ਜ਼ਖਮਾਂ ਦੇ ਉੱਤੇ ਲੂਣ ਸੁੱਟਣ ਲੱਗ ਪੈਣਾ ਟੁਰ ਪਿਆ। ਠੀਕ ਹੈ, ਫਿਲਮ ਦੀ ਮਸ਼ਹੂਰੀ ਵਾਸਤੇ ਹੋਰ ਵੀ ਬੜੇ ਸ਼ੋਅ ਚੱਲਦੇ ਹਿੰਦੁਸਤਾਨ ਦੇ, ਉਹਦੇ ਚਲੇ ਜਾਂਦਾ। ਅਮਿਤਾਭਬਚਨ ਦੇ ਸ਼ੋਅ ਜਾ ਕੇ ਹੀ ਜਾਣਾ ਸੀ, ਫਿਰ ਪੈਰ ਫੜਨੇ, ਬਹੁਤ ਕੁਝ ਕੀਤਾ। ਅੱਛਾ ਜੀ, ਉਹਦੇ ਵਿੱਚ ਉਹਦੇ ਆਪਣਾ ਇੱਕ ਤੇ ਮੈਂ ਤੁਹਾਨੂੰ ਦੱਸਣਾ ਕਿ ਉਹ ਜਿਹੜੀ ਇੱਕ ਪਾਸੇ ਦਿਲਜੀਤ ਹੈ, ਇਹਦੇ ਆਪਣਾ ਜਿਹੜਾ ਉਹ ਵਿਰੋਧ ਕੀਤਾ ਜਾ ਰਿਹਾ, ਦੂਸਰੀ ਤਰਫ ਦੇਖੋ ਨਾ ਦੁਨੀਆ ਕੀ ਕਰ ਰਹੀ ਹੈ, ਅਮਰੀਕਾ ਕੀ ਕਰ ਰਿਹਾ ਸਿੱਖਾਂ ਦੇ ਵਾਸਤੇ ਤੇ ਜਿਹੜੇ Punjabi ਉਹ ਕੀ ਕਰ ਰਿਹਾ। ਇਹ ਜਿਹੜਾ ਪੈਰਲਲ ਥੋੜਾ ਜਿਹਾ ਦੇਖੋ ਨਾ, ਡਰਾ ਕਰੋ ਕਿ ਅਮਰੀਕੀ ਕਾਂਗਰਸ ਦੇ ਵਿੱਚ ਇੱਕ Resolution ਨੰਬਰ Resolution 841, Resolution 841 ਜਿਹੜੀ ਉਹ ਇੰਟਰੋਡਿਊਸ ਕੀਤੀ ਗਈ ਏ, ਜਿਹਦੇ ਵਿੱਚ 84 ਦੇ ਬਾਅਦ ਜਿਹੜਾ ਕੁਝ ਸਿੱਖਾਂ ਦੇ ਨਾਲ ਹੋਇਆ ਉਹਨੂੰ ਜੈਨੋਸਾਈਡ ਡਿਕਲੇਅਰ ਕਰਨ ਵਾਸਤੇ। ਇਹ ਤੁਸੀਂ ਦੇਖਦੇ ਪਏ ਹੋ, Resolution ਦਾ ਡਰਾਫਟ ਤੁਹਾਡੇ ਸਾਹਮਣੇ ਹੈ। ਇਹ ਆਪਣਾ ਜਿਹੜਾ ਇਹ ਠੀਕ ਹੈ ਜੀ, ਇਹ ਸਾਰਾ ਕੁਝ ਦੱਸਿਆ। ਕਾਂਗਰਸ ਦੇ ਵਿੱਚ, US Congress ਦੀ ਮੈਂ ਗੱਲ ਕਰ ਰਿਹਾ, ਉੱਥੇ ਜਿਹੜੀ ਇਹ ਅਡਾਪਟ ਹੋ ਰਹੀ ਹੈ Resolution ਸਿੱਖਾਂ ਦੇ ਜੈਨੋਸਾਈਡ ਨੂੰ ਰੈਕਗਨਾਈਜ਼ ਕਰਨ ਵਾਸਤੇ, ਤੇ ਦੂਜੇ ਅਮਰੀਕਾ ਕਰ ਰਿਹਾ ਹੈ, ਅਮਰੀਕਾ ਦੂਸਰਾ ਦੇਸ਼ ਹੈਗਾ, ਤੇ ਜਿਹੜਾ Punjabi ਮੁੰਡਾ ਹੈ ਉਹ ਜਾ ਕੇ ਜਿਹੜਾ ਜੈਨੋਸਾਈਡਰ ਦੇ ਆਪਣਾ ਜਿਹੜਾ ਸੀ ਉਹ ਪੈਰ ਫੜ ਲਿਆ। ਇਹ ਥੋੜੀ ਜਿਹੀ ਤਰ੍ਹਾਂ ਕੰਟਰਾਸਟ ਹੈਗਾ, ਇਹ ਨਹੀਂ ਹੋਣਾ ਚਾਹੀਦਾ ਸੀ। ਹੁਣ ਵੀ ਦਿਲਜੀਤ ਨੂੰ ਕਮ ਸੇ ਕਮ ਆਪਣੇ ਇਸ ਪਾਰਟ ਦੇ ਉੱਤੇ ਜਿਹੜੀ ਆਪਣਾ ਉਹ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਜ਼ਾਹਿਰ ਹੈ ਇਹ ਧਰਮ ਦਾ ਵੀ ਮਾਮਲਾ ਹੈ, ਇਹ ਸਿੱਖਾਂ ਦਾ ਵੀ ਮਾਮਲਾ ਹੈ, ਇਹ ਪੰਜਾਬੀਆਂ ਦਾ ਵੀ ਮਾਮਲਾ ਹੈ। ਉਹ ਵੀ Punjabi ਹੈ ਤੇ ਉਹਨੂੰ ਕਮ ਸੇ ਕਮ ਇਹਦੇ ਤੇ ਜਿਹੜਾ ਨਾ ਖੜਨਾ ਨਹੀਂ ਚਾਹੀਦਾ। ਲੇਕਿਨ ਮੈਨੂੰ ਲੱਗਦਾ ਕਿ ਉਹ ਜਿਹੜਾ ਨਾ ਉਹ ਇਹਦੇ ਤੇ ਖੜ ਗਿਆ ਤੇ ਉਹ ਕਹਿੰਦਾ ਕਿ ਜੀ ਠੀਕ ਹੈ ਜੀ, ਮੈਂ ਜੋ ਕੀਤਾ, ਉਹ ਆਪਣੇ ਐਕਟ ਨੂੰ ਜਸਟੀਫਾਈ ਕਰ ਰਿਹਾ। ਉਹਦੇ ਇਸ਼ਾਰੇ ਇਸ ਵਾਸਤੇ ਮਿਲਦੇ ਨੇ ਕਿ ਇਹ ਐਚ.ਐਸ. ਫੂਲਕਾ ਜੀ ਇੱਕ ਨਾਮ ਦੇ ਸੁਪਰੀਮ ਕੋਰਟ ਦੇ ਵਕੀਲ ਨੇ, Punjabi ਨੇ। ਇਹਨਾਂ ਨੇ ਉਹਦੀ ਹਮਾਇਤ ਵਿੱਚ, ਉਹਦੇ ਪੱਖ ਦੇ ਵਿੱਚ ਜਾ ਕੇ ਟਵੀਟ ਕਰਤਾ ਜੀ ਕਿ ਜੇ ਠੀਕ ਕੀਤਾ, ਜੋ ਵੀ ਕੀਤਾ ਆਪਣਾ ਇਹਨੇ, ਆਪਣਾ ਜੀ ਦਿਲਜੀਤ ਨੇ, ਇਹ ਬੜਾ ਭਾਈ ਖਾਲੜਾ ਦੀ ਆਪਣਾ ਬੜਾ ਕਰੇਜੀਅਸ ਮੁੰਡਾ ਹੈ, ਇਹ ਭਾਈ ਖਾਲੜਾ ਦੀ ਆਪਣਾ ਜ਼ਿੰਦਗੀ ਉੱਤੇ ਫਿਲਮ ਬਣਾ ਰਿਹਾ। ਤੇ ਜਦੋਂ ਉਹਨੇ ਟਵੀਟ ਕੀਤਾ ਤੇ ਫਿਰ ਆਪਣਾ ਦਿਲਜੀਤ ਭਾਜੀ ਨੇ ਉਹਦੇ ਟਵੀਟ ਨੂੰ ਲੱਭ ਕੇ ਲੱਭ ਕੇ ਜਨਾਬ ਉਹਦੇ ਅੱਗੇ ਹੱਥ ਜੋੜੇ ਕਿ ਜਨਾਬ ਮੈਂ ਤੁਹਾਡੀ ਉਹਨੂੰ ਯਾਨੀ ਕਿ ਸਪੋਰਟ ਕਰਦਾ, ਉਹ ਸ਼ੁਕਰੀਆ ਅਦਾ ਕੀਤਾ ਫੂਲਕਾ ਦਾ ਉੱਤੇ। ਹੁਣ ਭਾਈ ਫੂਲਕਾ ਜੀ ਜਿਹੜੇ ਨੇ ਇਹ ਵਕੀਲ ਨੇ ਤੇ ਇਹ ਜਿਹੜਾ ਆਪਣਾ ਇਹ ਲੜਦੇ ਰਹੇ ਨੇ ਕੇਸ ਇਸੇ ਜੈਨੋਸਾਈਡ, ਜਿਹੜੇ ਜੈਨੋਸਾਈਡ ਵਿੱਚ ਜਿਹੜੇ Sikh ਮਾਰੇ ਗਏ ਉਹਨਾਂ ਦਾ ਹੀ ਆਪਣਾ ਜਿਹੜਾ ਨਾ ਇਹ ਕੇਸ ਜਿਹੜੇ ਉਹਦੇ 'ਚ ਵਕੀਲ ਰਹੇ ਨੇ।
ਹੁਣ ਇਹ ਵੀ ਸੋਚਣ ਵਾਲੀ ਗੱਲ ਹੈ, ਪਰ ਇਹਨਾਂ ਦੀ ਮਜਬੂਰੀ ਹੈਗੀ ਹੈ ਕਿ ਇਹ Punjab ਬੈਠੇ ਨੇ, ਇਹਨਾਂ ਨੇ ਆਪਣੀ ਵਕਾਲਤ ਵੀ ਚਲਾਉਣੀ ਹੈ ਤੇ ਇਹਨਾਂ ਨੇ ਆਪਣੀ ਜ਼ਿੰਦਗੀ ਰੋਜ਼ੀ ਰੋਟੀ ਵੀ ਚਲਾਉਣੀ ਹੈ। ਇਹ ਕਿਉਂਕਿ ਉੱਥੇ ਆਪਣਾ ਰਾਜਨੀਤਿਕ ਵੀ ਕੰਮ ਇਹਨਾਂ ਦਾ, ਰਾਜਨੀਤੀ ਵੀ ਕਰਦੇ ਨੇ ਇਹ, ਠੀਕ ਹੈ ਜੀ, ਇਹ ਸਿਆਸਤਦਾਨ ਨੇ ਤੇ ਪੋਲੀਟੀਸ਼ੀਅਨ ਜਿਹੜਾ ਹੁੰਦਾ ਉਹ ਹਮੇਸ਼ਾ ਜਿਹੜਾ ਉਹ ਸਿੱਧਾ ਸਟੈਂਡ ਨਹੀਂ ਲੈ ਸਕਦਾ, ਬੜਾ ਮੁਸ਼ਕਲ ਹੋ ਜਾਂਦਾ, ਔਖਾ ਹੋ ਜਾਂਦਾ, ਕਿਉਂਕਿ ਇਹਨਾਂ ਨੇ ਹਿੰਦੁਸਤਾਨ ਦੀ Modi ਸਰਕਾਰ ਦੇ ਨਾਲ ਵੀ ਬਣਾ ਕੇ ਰੱਖਣੀ ਹੈ, ਏਜੰਸੀਆਂ ਨਾਲ ਵੀ ਬਣਾ ਕੇ ਰੱਖਣੀ ਹੈ। ਇਹਨਾਂ ਦੀ ਮਜਬੂਰੀ ਹੈ। ਇਸ ਵਾਸਤੇ ਮੈਂ ਫੂਲਕਾ ਸਾਹਿਬ ਨੂੰ ਜਿਹੜਾ ਨਾ ਉਹ ਵਿੱਚੋਂ ਕੱਢਣਾ, ਕਿਉਂਕਿ Punjab 'ਚ ਬੈਠੇ ਹਰ ਬੰਦੇ ਦੀ ਮਜਬੂਰੀ ਹੈ ਕਿ ਉਹ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਜਿਹੜਾ ਰਲ ਕੇ ਚੱਲੇ, ਉਹ ਰਲ ਕੇ ਚੱਲੇ। ਇਹਨਾਂ ਦੀ ਅੰਦਰੋਂ ਭਾਵੇਂ ਦਿਲੀ ਖੁਆਇਸ਼ ਹੋਵੇ ਕਿ Khalistan ਬਣੇ, ਪਰ ਉੱਤੋਂ ਜਿਹੜੇ ਇਹ ਮਜਬੂਰ ਲੋਕ ਨੇ, ਇਹਨਾਂ ਦੇ ਫੂਲਕਾ ਤੇ ਬਾਕੀ ਜਿਹੜੇ ਆਮ ਜਨਤਕ ਹੈ, ਆਮ ਲੋਕ ਜਿਹੜੇ ਨੇ ਕਿ ਆਪਣਾ Punjab ਦੇ ਬੈਠੇ ਨੇ, ਜਿਨ੍ਹਾਂ ਦੀ ਮਜਬੂਰੀ ਹੈ ਕਿ ਉਹ ਡਰ ਹੈਗਾ ਉਹਨਾਂ ਨੂੰ ਕਿ ਸਾਡੀ ਕੋਈ ਕਾਰੋਬਾਰ ਨਾ ਛੀਨ ਲਿੱਤਾ ਜਾਏ, ਸਾਨੂੰ ਅੰਦਰ ਨਾ ਕਰ ਦਿੱਤਾ ਜਾਏ, ਸਾਡੇ ਪੁਲਿਸ ਮੁਕਾਬਲੇ ਨਾ ਬਣਾਏ ਜਾਣ। ਇਹਨਾਂ ਦੀ ਮਜਬੂਰੀ ਹੈ ਫੂਲਕਾ ਵਰਗੇ ਲੋਕਾਂ ਦੀ, ਤੇ ਇਹਨਾਂ ਨੂੰ ਇਹਦਾ ਮਾਰਜਨ ਸ਼ੱਕ ਦਾ ਦਿੱਤਾ ਜਾਣਾ ਚਾਹੀਦਾ। ਲੇਕਿਨ ਇਹਨਾਂ ਨੂੰ ਵੀ ਕਮ ਸੇ ਕਮ, ਇਹ ਕਿਉਂਕਿ ਵੱਡੇ ਨੇ, ਇਹਨਾਂ ਨੂੰ ਵੀ ਦਿਲਜੀਤ ਦੋਸਾਂਝ ਨੂੰ ਸਮਝਾਉਣਾ ਚਾਹੀਦਾ ਸੀ, ਉਹਨਾਂ ਦੀ ਸਹਾਇਤਾ ਨਹੀਂ ਕਰਨੀ ਚਾਹੀਦੀ ਸੀ। ਇਹ ਹੋ ਗਿਆ ਜੀ, ਕਾਂਗਰਸ ਹੋ ਗਈ, ਫੂਲ ਆਪਣਾ ਹੋ ਗਿਆ। ਉਸ ਤੋਂ ਬਾਅਦ Sikhs for Justice ਨੇ ਆਪਣੇ ਐਕਸ ਹੈਂਡਲ ਦੇ ਉੱਤੇ ਇੱਕ ਸਰਵੇ ਕਰਵਾਇਆ ਕਿ ਤੁਸੀਂ ਜਨਾਬ ਇਸ ਮੌਕੇ ਦੇ ਉੱਤੇ ਦਿਲਜੀਤ ਦੋਸਾਂਝ ਦਾ ਬਾਈਕਾਟ ਕੀਤਾ ਜਾਣਾ ਚਾਹੀਦਾ ਜਾਂ ਨਹੀਂ। ਉਹਦੇ ਨਤੀਜੇ ਆਏ ਨੇ, ਉਹਦੇ 'ਚ 63% ਲੋਕ ਹੀ ਨੇ ਜਿਹੜੇ ਵੋਟ ਪਾਉਣ ਵਾਲੇ, ਜਿਹਨਾਂ ਨੇ ਐਕਸ ਦੇ ਉੱਤੇ ਵੋਟ ਪਾਇਆ, ਉਹਨਾਂ ਚੋਂ 63% ਲੋਕਾਂ ਨੇ ਕਿਹਾ ਕਿ ਜੀ ਕਿ ਦਿਲਜੀਤ ਦੋਸਾਂਝ ਦੇ ਜਿਹੜੇ ਬਾਈਕਾਟ ਕੀਤੇ ਜਾਣਗੇ ਨੇ, ਕਮ ਸੇ ਕਮ ਜਿਹੜੇ ਇਹ ਨਵੰਬਰ ਦੇ ਮਹੀਨੇ ਜਿਹੜੇ ਉਹਦੇ ਜਿਹੜੇ ਕਨਸਰਟ ਨੇ, ਉਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ। ਵੈਸੇ ਵੀ ਦਿਲਜੀਤ ਨੂੰ ਖੁਦ ਵੀ ਚਾਹੀਦਾ ਸੀ ਕਿ ਇਹ ਨਵੰਬਰ ਦਾ ਜਿਹੜਾ ਪਹਿਲਾ ਹਫਤਾ, ਇਹ ਤੇ ਸਿਰਫ ਸਿੱਖਾਂ ਦੀ ਨਸਲਕੁਸ਼ੀ ਹੋਈ, ਜੈਨੋਸਾਈਡ ਹੋਇਆ ਦਿੱਲੀ 'ਚ, ਬਾਕੀ ਹਿੰਦੁਸਤਾਨ ਦੇ ਸਾਰੇ ਹਿੱਸਿਆਂ ਵਿੱਚ, ਇਹ ਸੋਗ ਦੇ ਦਿਹਾੜੇ ਨੇ, ਇਹ ਦਿਹਾੜੇ ਸੋਗ ਦੇ ਨੇ ਤੇ ਇਹਨੂੰ ਸੋਗ ਹੀ ਮਨਾਇਆ ਜਾਣਾ ਚਾਹੀਦਾ ਹੈ, ਇਹਨੂੰ ਸੋਗ ਹੀ ਮਨਾਉਣਾ ਚਾਹੀਦਾ। ਲੇਕਿਨ ਇਹ ਕਿ ਦਿਲਜੀਤ ਦੋਸਾਂਝ ਜਿਹੜਾ ਉਹ ਅਖਾੜੇ ਲਾ ਰਿਹਾ, ਤੇ ਚਲੋ ਆਪਣੀ ਆਪਣੀ ਚੋਇਸ ਹੈ ਜੀ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ ਜਾਂ ਫਿਰ ਕਹਿਣਗੇ ਕਿ ਸ਼ਾਇਦ ਇਹੀ ਮੌਕਾ ਹੈ ਪੈਸੇ ਪੂਸੇ ਕਮਾਉਣ ਦਾ, ਅੱਗੇ ਜਾਣ ਦਾ। ਇਹ ਹੋ ਗਿਆ ਜੀ। ਇਹ ਤੁਹਾਨੂੰ ਦੱਸ ਦਿੱਤੀ ਖਬਰ ਕਿ 63% ਲੋਕੀ ਜਿਹੜੇ ਨੇ ਉਹ ਇਸ ਹੱਕ 'ਚ ਨੇ ਕਿ ਦਿਲਜੀਤ ਦਾ ਬਾਈਕਾਟ ਹੋਣਾ ਚਾਹੀਦਾ ਦਾ। ਦੂਸਰਾ, ਆਖਰ ਤੇ ਆ ਜਾਓ ਜੀ, ਇੱਕ ਕੇਸ ਤੁਹਾਨੂੰ ਪਤਾ ਕਿ ਮਰਡਰ ਫਾਰ ਹਾਇਰ ਪਲਾਟ ਦਾ ਜਿਹੜਾ ਚੱਲਦਾ ਨਿਖਿਲ ਗੁਪਤਾ ਦੇ ਖਿਲਾਫ, ਭਾਈ Gurpatwant Singh Pannun ਦੇ ਉੱਤੇ ਸਾਜ਼ਿਸ਼ ਦਾ ਕੇਸ, ਉਹਨੂੰ ਕਤਲ ਕਰਾਉਣ ਦੀ ਸਾਜ਼ਿਸ਼ ਦਾ ਕੇਸ ਚੱਲਦਾ ਪਿਆ ਨਿਊਯਾਰਕ ਦੀ ਅਦਾਲਤ ਵਿੱਚ। ਉਹਦੇ ਵਿੱਚ ਜਿਹੜੇ ਤਰੀਕੇ ਵਰਤ ਰਹੇ ਆ ਹਿੰਦੁਸਤਾਨ, ਹਿੰਦੁਸਤਾਨ ਬੈਕ ਤੇ ਹੈਗਾ, ਅੱਗੇ ਕੇਸ ਜਿਹੜਾ ਉਹ ਆਪਣਾ ਨਿਖਿਲ ਗੁਪਤਾ ਫਸਿਆ ਹੋਇਆ ਤੇ ਅੰਦਰ ਉਹਦਾ ਜਿਹੜੀ ਵਕੀਲ ਕਰਨਾ, ਕਿਹਨੂੰ ਕਰਨਾ, ਟੈਕਟਿਕਸ ਜਿਹੜੇ ਸਾਰੇ ਨੇ ਉਹ ਪਿੱਛੇ ਰਾਅ ਚਲਾ ਰਹੀ ਹੈ ਤੇ ਅਜੀਤ ਡੋਵਲ ਚਲਾ ਰਹੇ। ਉਹਦੇ ਵਿੱਚ ਜਿਹੜਾ ਆਪਣਾ ਹੈ ਵੇ, ਇਹਦੀ ਅਸੀਂ ਤੁਹਾਨੂੰ ਪਹਿਲੇ ਦੱਸ ਚੁੱਕੇ ਹਾਂ ਕਿ ਕਿਸ ਤਰ੍ਹਾਂ ਆਖਰੀ ਦਮ ਦੇ ਉੱਤੇ ਜਦੋਂ ਟਰਾਇਲ ਸ਼ੁਰੂ ਹੋਣਾ ਸੀ, ਉਦੋਂ ਨਿਖਿਲ ਗੁਪਤਾ ਨੇ ਕਿਹਾ ਜੀ ਕਿ ਦਰਖਾਸਤ ਦਿੱਤੀ ਕਿ ਜੀ ਮੈਂ ਆਪਣਾ ਕਾਉਂਸਲ ਬਦਲਣਾ, ਮੈਂ ਆਪਣਾ ਵਕੀਲ ਬਦਲਣਾ। ਤੇ ਉਹਨੇ ਜਿਹੜਾ ਆਲਰੇਡੀ ਇੱਕ ਬਹੁਤ ਚੰਗਾ ਵਕੀਲ ਜਿਹੜਾ ਡਿਫੈਂਸ ਦਾ ਹਾਇਰ ਕੀਤਾ ਸੀ, ਉਹਨੂੰ ਲਾਹ ਕੇ ਨਵਾਂ ਵਕੀਲ ਜਿਹੜਾ ਉਹਦੀ ਅਰਜ਼ੀ ਦੇ ਦਿੱਤੀ, ਜਿਹਦੀ ਕਿ ਪਿਛਲੀ ਆਪਣਾ ਤਰੀਕ ਦੇ ਉੱਤੇ ਕੋਰਟ ਨੇ ਮਨਜ਼ੂਰ ਕਰ ਲਈ। ਤੇ ਉਹਨੇ ਕਿਹਾ ਜੀ ਕਿ ਹੁਣ ਅਗਲੇ ਨਵੰਬਰ ਦੇ ਵਿੱਚ ਜਿਹੜਾ ਪ੍ਰੀ ਟਰਾਇਲ ਕਾਨਫਰੰਸ ਹੋਏਗੀ ਤੇ ਉਹਦੇ ਵਿੱਚ ਟਰਾਇਲ ਕਦੋਂ ਹੋਏਗਾ, ਇਹਦਾ ਫੈਸਲਾ ਕੀਤਾ ਜਾਏਗਾ। ਇਹਦੇ ਤੇ ਪੂਰੀ ਤਫਸੀਲੀ ਰਿਪੋਰਟ ਜਿਹੜੀ ਇੱਕ CBC ਨੇ, CBC ਦੀ ਆਪਣਾ ਅਖਬਾਰ ਹੈ, ਉਹਨੇ ਪੂਰੀ ਰਿਪੋਰਟ ਜਿਹੜੀ ਉਹਦੇ ਉੱਤੇ ਉਹ ਛਾਪੀ ਹੈ, ਜਿਹਦੇ ਵਿੱਚ ਸਾਰਾ ਕੁਝ ਖੁੱਲ੍ਹ ਕੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਹਿੰਦੁਸਤਾਨ ਹੈ ਤੇ ਨਿਖਿਲ ਗੁਪਤਾ ਜਿਹੜਾ ਉਹ ਵਰਤ ਰਿਹਾ, ਡਿਲੇਇੰਗ ਟੈਕਟਿਕਸ ਵਰਤ ਰਿਹਾ। ਇਹ ਖਬਰ ਤੁਹਾਡੇ ਸਾਹਮਣੇ ਹੈ, ਤੁਸੀਂ ਪੜ੍ਹ ਸਕਦੇ ਹੋ ਉੱਥੇ। ਤੇ ਦੂਜਾ ਹੁਣ ਜੀ ਆਪਣਾ ਇਹ ਅੱਗੇ ਜਿਹੜਾ ਇਹ ਕੀ ਕਹਿੰਦੇ ਨੇ, ਨਵੰਬਰ 84 ਦਾ ਯਾਦ ਵਿੱਚ ਜਿਹੜਾ ਇਹ ਆਪਣਾ ਹੈ ਨੇ, ਕੀ ਕਹਿੰਦੇ ਨੇ ਉਹਨੂੰ, ਸੋਗ ਦੇ ਦਿਹਾੜੇ ਨੇ ਤੇ ਜੈਨੋਸਾਈਡ ਜਿਹੜਾ ਉਹ ਅਮਰੀਕਾ ਕਾਂਗਰਸ ਜਿਹੜਾ ਉਹਨੂੰ ਮੰਨ ਰਿਹਾ, ਉਹਦੇ 'ਚ ਆਪਣਾ ਕਰਾਰਦਾਦ ਪੇਸ਼ ਹੋ ਰਹੀ ਹੈ, ਤੁਹਾਨੂੰ ਸਾਹਮਣੇ ਰੱਖਾਂਗੇ ਇਹਦੇ ਨਤੀਜੇ ਵੀ। ਤੇ ਦੂਜਾ ਆਪਣਾ ਤੁਸੀਂ ਜਿਹੜਾ ਦਿਲਜੀਤ ਦੇ ਜਿਹੜੇ ਆਪਣਾ ਮਾਮਲਾਤ ਨੇ, ਉਹਨੂੰ ਮੈਂ ਹੁਣ ਵੀ ਬੇਨਤੀ ਕਰਨਾ ਦਿਲਜੀਤ ਦੋਸਾਂਝ ਨੂੰ, ਅਸੀਂ ਵੀ Punjabi ਫਿਲਮਾਂ ਦੇਖਦੇ ਹਾਂ ਉਹਨਾਂ ਦੀਆਂ, ਬੜਾ ਪਿਆਰਾ ਲੱਗਦਾ ਹੈ, ਬੜਾ ਅੱਛਾ ਅਦਾਕਾਰ ਲੱਗਦਾ ਹੈ, ਪਰ ਉਹਨੂੰ ਇਸ ਕੰਮ ਦੇ ਉੱਤੇ ਦੇਖੋ, ਪਿੱਛੇ ਮੁੜ ਕੇ ਅਗਰ ਆਪਣੇ ਕੋਈ ਗਲਤ ਐਕਟ ਹੋਇਆ ਤੇ ਉਹਦੇ ਉੱਤੇ ਪਿੱਛੇ ਮੁੜ ਕੇ ਵਿਚਾਰ ਕਰ ਲੈਣਾ, ਉਹ ਤੋਂ ਪਿੱਛੇ ਹਟ ਜਾਣਾ ਜਿਹੜਾ ਇਹ ਵੱਡਿਆਂ ਬੰਦਿਆਂ ਦੀ ਨਿਸ਼ਾਨੀ ਹੁੰਦੀ ਹੈ। ਤੇ ਦਿਲਜੀਤ ਦੋਸਾਂਝ ਵੀ ਆਪਣੇ ਆਪ ਨੂੰ ਵੱਡਾ ਬਣਾਏ ਤੇ ਉਹ ਇਸ ਦੇ ਆਪਣਾ ਮਾਫੀ ਮੰਗ ਲੈ ਸੰਗਤ ਕੋਲੋਂ, ਤੇ ਜਿਹੜਾ ਜਿਹਦੀ ਵਜ੍ਹਾ ਨਾਲ ਉਹ ਵੱਡਾ ਹੀ ਕਹਿਲਾਏਗਾ, ਉਹਦੀ ਫਿਲਮ ਵੀ ਕਾਮਯਾਬ ਹੀ ਹੋਣੀ, ਉਹ ਸਾਰਾ ਕੁਝ, ਉਹਨੂੰ ਕੁਝ ਫਰਕ ਨਹੀਂ ਪੈਣਾ। ਲੇਕਿਨ ਜਿਹੜੇ ਲੋਕਾਂ ਦੇ ਪਰਿਵਾਰ ਉੱਜੜ ਗਏ, ਉਹਨਾਂ ਨੂੰ ਕਮ ਸੇ ਕਮ ਥੋੜ੍ਹਾ ਜਿਹਾ ਸਕੂਨ ਮਿਲੇਗਾ, ਸਹਾਰਾ ਮਿਲੇਗਾ ਕਿ ਚਲੋ ਬੰਦੇ ਨੂੰ ਗਲਤੀ ਦਾ ਅਹਿਸਾਸ ਹੋਇਆ। ਤੇ ਨਾਲ ਅਮਿਤਾਭਬਚਨ ਦੀ ਜਿਹੜੀ ਜਾਨ ਖਲਾਸੀ ਵੀ ਹੋ ਜਾਏਗੀ। ਅਮਿਤਾਭਬਚਨ ਦੇ ਵੀ ਜਿਹੜਾ ਏਜੰਸੀਆਂ ਨੇ ਉਹਦੀ ਸਿਕਿਉਰਿਟੀ ਦੇ ਹਵਾਲੇ ਨਾਲ ਅਸੈਸਮੈਂਟ ਕਰ ਰਹੀਆਂ ਨੇ ਕਿ ਕੀ ਸੂਰਤ ਹਾਲ ਹੈ, ਉਹਨੂੰ ਵੀ ਸਿਕਿਉਰਿਟੀ ਦਾ ਇਸ਼ੂ ਬਣਿਆ ਹੋਇਆ, ਉਹਦੀ ਵੀ ਪੂਰੀ ਖਬਰ ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤੀ ਕਿ ਅਮਿਤਾਭਬਚਨ ਦੀ ਸਿਕਿਉਰਿਟੀ ਰੀਅਸੈਸ ਕੀਤੀ ਜਾ ਰਹੀ ਹੈ। ਉਹਦੇ ਘਰ ਬੰਬਈ ਵਾਲੇ 'ਚ, ਉੱਥੇ ਜਿਹੜੀ ਪੁਲਿਸ ਦੀ ਜਿਹੜੀ ਵੱਧ ਨਫਰੀ ਹੈ ਉਹ ਉੱਥੇ ਤਾਇਨਾਤ ਕਰ ਦਿੱਤੀ ਗਈ ਹੈ। ਤੇ ਮਜ਼ੀਦ ਜਿਹੜਾ ਉਹਦੇ ਤੇ ਪ੍ਰੋਟੈਕਸ਼ਨ ਵਾਸਤੇ ਅਮਿਤਾਭਬਚਨ ਨੇ ਵੀ ਰਿਕੁਐਸਟ ਕੀਤੀ ਹੈ, ਉਹਦੇ ਤੱਕ ਵੀ ਹੀਟ ਪਹੁੰਚੀ ਹੈ, ਉਹਦੇ ਤੱਕ ਵੀ ਸੇਕ ਪਹੁੰਚਿਆ ਕਿ ਲੋਕ ਜਿਹੜੇ ਨੇ ਬਹੁਤ ਪ੍ਰਭਾਵਿਤ ਨੇ, ਲੋਕ ਬੜੇ ਦੁਖੀ ਨੇ, ਲੋਕ ਬੜੇ ਜਿਹੜੇ ਨੇ ਆਪਣਾ ਉਹ ਤਕਲੀਫ 'ਚ ਨੇ, ਕਿਉਂਕਿ ਜ਼ਾਹਿਰ ਹੈ ਉਹਨੇ ਵੀ ਜਿਹੜਾ ਉਹਦੇ ਵੱਲ ਜਿਹੜੀ ਨਵੀਂ ਜਿਹੜੀਆਂ ਜਾਣਕਾਰੀਆਂ ਲੋਕਾਂ ਦੀ, ਜਿਹੜੀ ਇਸ ਨਸਲ ਨੂੰ ਨਹੀਂ ਸੀ ਪਤਾ, ਇਸ ਨਸਲ, ਨਵੀਂ ਨਸਲ ਨੂੰ ਅਮਿਤਾਭਬਚਨ ਦੇ ਇਸ ਕਿਰਦਾਰ ਦਾ ਨਹੀਂ ਸੀ ਪਤਾ ਕਿ ਉਹ ਕਿਸ ਤਰ੍ਹਾਂ ਗਾਂਧੀ ਖਾਨਦਾਨ ਦਾ ਪੂਰਾ ਚਮਚਾ ਰਿਹਾ, ਕਿਸ ਤਰ੍ਹਾਂ ਗਾਂਧੀ ਖਾਨਦਾਨ ਦੇ ਕੱਪੜੇ ਜੁੱਤੀਆਂ ਚੁੱਕਦਾ ਰਿਹਾ, ਕਿਸ ਤਰ੍ਹਾਂ ਉਹਦੇ ਨਾਲ ਜਿਹੜਾ ਰਾਹੁਲ ਗਾਂਧੀ ਦੇ ਨਾਲ ਰਾਜੀਵ ਗਾਂਧੀ ਦੇ ਨਾਲ ਤੇ ਇੰਦਰਾ ਗਾਂਧੀ ਦੇ ਨਾਲ ਜਿਹੜਾ ਸੀ, ਕਿਸ ਤਰ੍ਹਾਂ ਉਹਨਾਂ ਨੇ ਕਿ ਉਸ ਟਾਈਮ ਜਿਹੜਾ ਸਟਾਰਡਮ ਸੀ, ਲਾਲਚ ਸੀ ਕਿ ਸ਼ਾਇਦ ਸੱਤਾ ਦੇਗਾ, ਲੇਕਿਨ ਕਾਂਗਰਸ ਜਿਹੜੀ ਉਹਨਾਂ ਨੇ ਇਹਨੂੰ ਆਪਣਾ ਅਮਿਤਾਭਬਚਨ ਨੂੰ ਵਰਤਿਆ, ਵਰਤ ਕੇ ਉਹਨਾਂ ਨੇ ਸਾਈਡ ਤੇ ਕਰ ਦਿੱਤਾ। ਤੇ ਲੇਕਿਨ ਪਰ ਜਿਹੜਾ ਉਹ ਜਿਹੜੀਆਂ ਗੱਲਾਂ ਕਹੀਆਂ, ਕੀ ਕਹਿੰਦੇ ਨੇ, ਜਿਹੜੀਆਂ ਗੱਲਾਂ ਉਸ ਟਾਈਮ ਕਹੀਆਂ ਮੂੰਹ ਦੇ ਵਿੱਚੋਂ, ਉਹ ਤਾਂ ਜ਼ਾਹਿਰ ਸਾਹਮਣੇ ਤਾਰੀਖ ਦਾ ਹਿੱਸਾ ਬਣ ਗਈਆਂ। ਉਹ ਮੈਂ ਕਹਿੰਦਾ ਹੁਣ ਜਿੱਥੇ ਦਿਲਜੀਤ ਨੂੰ ਮਾਫੀ ਮੰਗਣੀ ਚਾਹੀਦੀ ਹੈ, ਉੱਥੇ ਅਮਿਤਾਭਬਚਨ ਨੂੰ ਵੀ Sikh ਕੌਮ ਦੇ ਕੋਲੋਂ ਮਾਫੀ ਮੰਗ ਲੈਣੀ ਚਾਹੀਦੀ ਹੈ ਕਿ ਉਹਨੇ ਉਸ ਟਾਈਮ ਗਲਤ ਗੱਲ ਕੀਤੀ, ਗਲਤ ਸ਼ਬਦ ਕਹੇ ਗਾਂਧੀ ਦੀ ਲਾਸ਼ ਦੇ ਉੱਤੇ, ਉਹਨੂੰ ਨਹੀਂ ਸੀ ਕਹਿਣਾ ਚਾਹੀਦਾ। Sikh ਕੌਮ ਦੇ ਦਿਲ ਬੜੇ ਵੱਡੇ ਨੇ, ਉਹ ਮਾਫ ਕਰ ਦੇਣਗੇ। ਅਮਿਤਾਭਬਚਨ ਨੂੰ ਵੀ ਤੇ ਆਪਣਾ ਦਿਲਜੀਤ ਦੋਸਾਂਝ ਨੂੰ ਵੀ ਇਹੀ ਸਲਾਹ ਹੈ ਕਿ ਉਹ Sikh ਕੌਮ ਦੇ ਕੋਲੋਂ ਮਾਫੀ ਮੰਗ ਲੈਣ। ਚੜ੍ਹਦੀ ਕਲਾ ਤੇ ਰੱਬ ਰਾਖਾ ਜੀ।